ਵੀਰ ਸਤਪਾਲ ਸਿੰਘ ਜੌਹਲ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ। ਜੌਹਲ ਸਾਹਿਬ ਨਾਲ ਹੁਣ ਆਪਾਂ ਤਕਰੀਬਨ ਪੰਦਰਾਂ ਵੀਹ ਮਿੰਟ ਗੱਲਾਂ ਬਾਤਾਂ ਕਰਾਂਗੇ ਜੀ ਤੇ ਕਰਦੇ ਹਾਂ ਭਾਊ ਜੀ ਦਾ ਸਵਾਗਤ। ਜੌਹਲ ਸਾਹਿਬ, ਤੁਹਾਡੇ ਆਪਣੇ ਸ਼ੋਅ ਦੇ ਵਿੱਚ ਸਤਿ ਸ਼੍ਰੀ ਅਕਾਲ।
ਹਾਂ ਜੀ, thank you ਜੀ ਅਰਸ਼, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਨੂੰ, ਸਮੁੱਚੀ ਟੀਮ ਨੂੰ ਤੇ ਆਪਣੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਵੀ।
ਕੀ ਹਾਲ ਚਾਲ, ਠੀਕ ਠਾਕ ਹੋ?
ਬਾਕੀ ਇਹ ਜਿਹੜੇ, ਹਾਂਜੀ ਹਾਂ ਬਿਲਕੁਲ ਜੀ, ਜੋ ਇਹ ਮਾਣ ਤਾਣ ਹੈ ਰੰਗਲਾ ਪੰਜਾਬ ਦੀ ਕੰਪੇਨ ਦੇ ਕਰਕੇ ਤੇ ਭੈਣ ਭਰਾ ਜੋ ਬਰੈਂਪਟਨ ਵਾਰਡ ਨੌ ਦਸ ਦੇ ਵਾਸੀ ਹੈ ਜੀ, ਵੀ ਉਹਨਾਂ ਦੇ ਵੱਲੋਂ ਮਿਲਿਆ ਏਡਾ ਵੱਡਾ ਮੈਂਡੇਟ ਹੈ। ਤੇ ਉਸ ਤੋਂ ਬਾਅਦ ਫਿਰ ਤਿੰਨ ਸ਼ਹਿਰਾਂ ਦੇ ਜਿਹੜੇ ਟਰਸਟੀ ਇਲੈਕਟ ਹੋ ਕੇ ਗਏ, ਉਹਨਾਂ ਨੇ ਆਪਾਂ ਨੂੰ ਲਗਾਤਾਰ ਦੂਸਰੀ ਵਾਰ ਇਲੈਕਟ ਕਰਕੇ ਜੀ ਵੀ ਇਹ ਡਿਪਟੀ ਚੇਅਰਮੈਨ ਬੋਰਡ ਦੇ ਹੋਣ ਦਾ ਮਾਣ ਬਖਸ਼ਿਸ਼ ਕੀਤਾ।
ਹੂੰ
ਸੋ ਇਹਦੇ ਲਈ ਅਸੀਂ ਆਪਾਂ ਸਾਰੀਆਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਰੰਗਲਾ ਪੰਜਾਬ ਦਾ ਧੰਨਵਾਦ ਕਰਦੇ ਹਾਂ। ਤੇ ਇਹਦੇ ਨਾਲ ਹੀ ਫਿਰ ਇਹ ਮਿਸਿਸਾਗਾ, ਬਰੈਂਪਟਨ, ਕੈਲੀਡਨ ਤੋਂ ਚੁਣੇ ਹੋਏ ਜਿਹੜੇ ਲੋਕਾਂ ਦੇ ਟਰਸਟੀ ਸਾਹਿਬਾਨ ਹੈ, ਡੇਢ ਮਿਲੀਅਨ ਪਾਪੂਲੇਸ਼ਨ ਦੇ ਰਿਪਰੈਜ਼ੈਂਟੇਟਿਵ, ਉਹਨਾਂ ਦੇ ਵਿੱਚ ਪੰਜਾਬੀ ਟਰਸਟੀ ਤਾਂ ਮੈਂ ਇੱਕੋ ਹੀ ਆ ਨਾ ਬਾਰਾਂ ਦੇ ਵਿੱਚ, ਉਹਨਾਂ ਨੇ ਆਪਣੀਆਂ ਵੋਟਾਂ ਪਾ ਕੇ ਏਡਾ ਮਾਣ ਤਾਣ ਦਿੱਤਾ ਹੋਇਆ ਜੀ ਲਗਾਤਾਰ ਦੂਸਰੀ ਵਾਰ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ। ਜੌਹਲ ਸਾਹਿਬ, ਤੁਹਾਡਾ ਵਧਾਈ ਇਹ ਇਹ ਲੱਗੇ ਬਣਦੀ ਹੈ ਜੀ। ਇਹ ਤੁਸੀਂ ਜੋ ਜਿਸ ਗੱਦੀ ਦੇ ਉੱਤੇ ਬੈਠੇ ਹੋਏ, ਤੁਸੀਂ ਬਹੁਤ ਮਿਹਨਤ ਦੇ ਨਾਲ ਉੱਥੇ ਬੈਠੇ ਹੋਏ, ਤੁਸੀਂ ਮਿਹਨਤ ਦੇ ਨਾਲ ਜੋ ਬੱਚਿਆਂ ਦੀ ਭਵਿੱਖ ਬਾਰੇ ਸੋਚ ਰਹੇ ਹੋ, so hats off to you on that and ਬਹੁਤ ਸਾਰੀ ਮੁਬਾਰਕਾਂ ਤੁਹਾਨੂੰ ਇਸ ਚੀਜ਼ ਦੇ ਵਿੱਚ। ਜੌਹਲ ਸਾਹਿਬ, ਜੇ ਆਪਾਂ ਗੱਲਬਾਤ ਕਰੀਏ ਥੋੜ੍ਹੀ ਜਿਹੀ ਹੁਣ ਵੈਦਰ ਦੀ ਪਹਿਲਾਂ ਗੱਲਬਾਤ ਕਰੀਏ, ਫਿਰ ਆਪਾਂ ਚੁਣਵੀਆਂ ਚੁਣਵੀਆਂ ਖਾਸ ਖਬਰਾਂ ਤੇ ਗੱਲਬਾਤ ਕਰਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ। ਪਹਿਲਾਂ ਕਹਿੰਦੇ ਨੇ ਵੈਦਰ ਬਹੁਤ ਠੰਡ ਕਾਫੀ ਹੋਣ ਵਾਲੀ ਹੈ ਜੀ ਕਹਿੰਦੇ।
ਹਾਂ ਬਿਲਕੁਲ ਜੀ ਅਰਸ਼, ਦੇਖੋ ਕਰਦਿਆਂ ਕਰਾਉਂਦਿਆਂ ਹੁਣ ਆਪਾਂ ਇਹ ਤਿੰਨ ਸੌ ਅਠਤਾਲੀਵੇਂ ਦਿਨ ਦੇ ਵਿੱਚ ਪਹੁੰਚ ਗਏ ਹਾਂ।
ਹੂੰ
ਲੀਪ ਦਾ ਲੀਪ ਦਾ ਸਾਲ ਜਿਹੜਾ ਹਰ ਚਾਰ ਸਾਲ ਬਾਅਦ ਆਉਂਦਾ ਤੇ ਫਿਰ ਉਹਦੇ ਵਿੱਚ ਇਹ ਸਾਲ ਜਿਹੜਾ ਤਿੰਨ ਸੌ ਛਿਆਹਠ ਦਿਨਾਂ ਦਾ ਹੋਣਾ। ਸੋ ਅੱਜ ਤੋਂ ਉੱਨੀਵਾਂ ਦਿਨ ਜਿਹੜਾ ਹੋਏਗਾ ਉਹ ਜੀ ਵੀ ਹੋਏਗਾ ਨਵਾਂ ਸਾਲ। ਪਰ ਕੁੱਲ ਮਿਲਾ ਕੇ ਜਿਹੜਾ ਜੀ ਵੀ ਇਹਦੇ ਦੌਰਾਨ ਹੀ ਫਿਰ ਹੁਣ ਆਪਾਂ ਦੇਖਾਂਗੇ ਵੀ ਇਹ ਹੌਲੀਡੇ ਸੀਜ਼ਨ ਹੈ ਤੇ ਹੌਲੀਡੇ ਸੀਜ਼ਨ ਦੇ ਨਾਲ ਨਾਲ ਹੀ ਫਿਰ ਆਪਾਂ ਦੇਖਾਂਗੇ ਜੀ ਵੀ ਕ੍ਰਿਸਮਸ ਜੋ ਹੈ ਉਹ ਤਿਉਹਾਰ ਮਨਾਇਆ ਜਾਣਾ, ਜਿਹਨੂੰ ਕਿ ਸਾਰਾ ਸਾਲ ਹੀ ਉਡੀਕਿਆ ਜਾਂਦਾ।
ਜੀ
ਤੇ ਫਿਰ ਕੁੱਲ ਮਿਲਾ ਕੇ ਉਹ ਦਿਹਾੜੇ ਵੀ ਆ ਜਾਣੇ ਆ ਆਪਣੇ ਸਿੱਖ ਇਤਿਹਾਸ ਦੇ, ਸਿੱਖ ਕੌਮ ਦੇ, ਜਿਹਦੇ ਵਿੱਚ ਕਿ ਪਰਿਵਾਰ ਵਾਰਨ ਦਾ ਜਿਹੜਾ ਦਸਮ ਪਾਤਸ਼ਾਹ ਦਾ ਇਤਿਹਾਸ ਹੈ, ਉਹਨਾਂ ਦੇ ਪਰਿਵਾਰ ਦਾ, ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ, ਸੋ ਸਭ ਕੁਝ ਵੀ ਨਾਲ ਦੀ ਨਾਲ ਆਏਗਾ ਜੀ।
ਬਿਲਕੁਲ।
ਸੋ ਹਰ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਵੀ ਸਮਾਂ ਉਹ ਆਪਾਂ ਗੁਰੂ ਮਹਾਰਾਜ ਜੀਆਂ ਦੇ ਸ਼ੁਕਰਾਨੇ ਦੇ ਵਿੱਚ ਹੀ ਗੁਜ਼ਾਰਦੇ ਹਾਂ। ਸੋ ਕੁੱਲ ਮਿਲਾ ਕੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਰ ਦੂਸਰੇ ਪਾਸੇ ਵੈਦਰ ਆ ਜਿਹੜਾ ਜੀ ਵੀ ਆਪਾਂ ਦੇਖਦੇ ਹਾਂ ਵੀ ਇਹ ਕੈਨੇਡਾ ਵਰਗੇ ਦੇਸ਼ ਦੇ ਵਿੱਚ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਕਾਫੀ ਟਫ ਮਹਿਸੂਸ ਕੀਤਾ ਜਾਂਦਾ। ਉਹਦੇ ਵਾਸਤੇ ਗੱਡੀਆਂ ਨੂੰ ਤੇ ਆਪਣੇ ਆਪ ਨੂੰ ਜਿਹੜਾ ਜੀ ਵੀ ਸਰਦੀ ਦੇ ਮੌਸਮ ਦੇ ਵਾਸਤੇ ਤਿਆਰ ਰੱਖਣ ਦੀ ਜਿਹੜੀ ਆ ਉਹ ਜ਼ਰੂਰਤ ਹੁੰਦੀ ਆ। ਮੈਂ ਕੁੱਲ ਮਿਲਾ ਕੇ ਇਹ ਆ ਵੀ ਸਰਦੀਆਂ ਦੇ ਵਿੱਚ ਤੇ ਹੁਣ ਸਰਦੀ ਹੀ ਪੈ ਸਕਦੀ ਆ।
ਹੂੰ
ਆਪਾਂ ਬਜਾਏ ਇਹਦੇ ਤੇ ਵੀ ਜਾਣੀ ਮੌਸਮ ਤੇ ਕੁਦਰਤ ਤੇ ਕੰਪਲੇਂਟ ਕਰੀਏ, ਥੋੜਾ ਆਪਣੇ ਆਪ ਦੀ ਉਸ ਤਰ੍ਹਾਂ ਦੀ ਐਡਜਸਟਮੈਂਟ ਆ ਜਿਹੜੀ ਜੀ ਵੀ ਉਹ ਦੇਖੀਏ ਵੈਦਰ ਦੇ ਵਿੱਚ ਤੇ ਜੇ ਸਾਨੂੰ ਗੱਡੀ ਦਾ ਆਪਣਾ ਜਿਹੜੀ ਸਪੀਡ ਆ ਐਡਜਸਟ ਕਰਨ ਦੀ ਲੋੜ ਆ ਤੇ ਉਹ ਕਰ ਲਈਏ, ਗੱਡੀ ਦੀ ਉਸ ਤਰੀਕੇ ਦੇ ਨਾਲ ਪ੍ਰੈਪਰੇਸ਼ਨ ਕਰਨ ਦੀ ਲੋੜ ਆ ਤੇ ਉਹ ਕਰ ਲਈਏ।
ਕਰੈਕਟ। ਜੀ ਜੀ
ਇਹਦੇ ਨਾਲ ਹੀ ਵੀ ਜੇ ਅਸੀਂ ਪੈਦਲ ਚੱਲਣਾ ਸੜਕਾਂ ਤੇ ਇੱਧਰ ਉੱਧਰ ਥੋੜ੍ਹਾ ਜਿਹਾ, ਉਹ ਵੀ ਅਸੀਂ ਆਪਣੀ ਸਪੀਡ ਦਾ ਵੀ ਖਿਆਲ ਰੱਖੀਏ, ਗੱਡੀਆਂ ਦੇ ਡਰਾਈਵਰ ਜਿਹੜੇ ਆ ਉਹ ਆਪਣੀਆਂ ਗੱਡੀਆਂ ਦੀ ਸਪੀਡ ਦਾ ਖਿਆਲ ਰੱਖਣ। ਸੋ ਜਿਹੜੀ ਹਫੜਾ ਦਫੜੀ ਹੈ ਸੜਕਾਂ ਤੇ ਜਾ ਕੇ ਜੀ ਵੀ ਉਹ ਆਪਾਂ ਨਾ ਪਾਈਏ, ਕਿਉਂਕਿ ਕਾਹਲੀਆਂ ਅੱਜ ਕੱਲ੍ਹ ਹਰ ਇੱਕ ਨੂੰ ਬਹੁਤ ਆ ਨਾ ਜੀ।
ਹੂੰ
ਸੋ ਕਾਹਲੀਆਂ ਹਰ ਇੱਕ ਨੂੰ ਬਹੁਤ ਹੈ, ਪੈਦਲ ਰਾਹਗੀਰਾਂ ਨੂੰ ਵੀ, ਲੋਕਾਂ ਨੂੰ ਵੀ। ਸੋ ਲੇਕਿਨ ਕਿ ਵੈਦਰ ਹੈ ਜਿਹੜਾ ਜੀ ਵੀ ਉਹਦੇ ਵਿੱਚ ਫਿਰ ਮੈਂ ਨਹੀਂ ਸਮਝਾਂਗਾ ਕਿ ਆਪਾਂ ਹਰ ਇੱਕ ਤਰ੍ਹਾਂ ਦੇ ਮੌਸਮ ਦਾ ਹੀ ਕਸੂਰ ਕੱਢੀ ਜਾਂਦੇ ਆ ਦੁਨੀਆ ਦੇ ਵਿੱਚ ਤੇ ਜਿਸ ਤਰ੍ਹਾਂ ਦੀਆਂ ਤਰਾਸਦੀਆਂ ਵਾਪਰਦੀਆਂ।
ਹੂੰ
ਸੋ ਟੋਰਾਂਟੋ ਦੇ ਵਿੱਚ, ਜੀਟੀਏ ਦੇ ਵਿੱਚ, ਬਰੈਂਪਟਨ ਦੇ ਵਿੱਚ ਇਸ ਸਾਲ ਵੀ ਸਾਰਾ ਸਾਲ ਸੜਕਾਂ ਤੇ ਇਹ ਕਿਸੇ ਤਰ੍ਹਾਂ ਦਾ ਵੀ ਮੌਸਮ ਇਹ ਜਿਹੜਾ ਰਾਹਗੀਰਾਂ ਦਾ ਇਹ ਮਰਨਾ, ਲਗਾਤਾਰਤਾ ਦੇ ਨਾਲ ਟੱਕਰਾਂ ਦਾ ਸ਼ਿਕਾਰ ਹੁੰਦੇ ਰਹਿਣਾ ਜੀ ਵੀ ਇਹ ਜਾਰੀ ਰਿਹਾ। ਸੋ ਅਸੀਂ ਆਸ ਕਰਦੇ ਹਾਂ ਵੀ ਆ ਜਿਹੜਾ ਹੁਣ ਹੌਲੀਡੇ ਸੀਜ਼ਨ ਆ ਰਿਹਾ ਹੈ, ਇਹਦੇ ਵਿੱਚ ਸਾਰੇ ਹੀ ਭੈਣ ਭਰਾ ਜਿਹੜੇ ਆਪੋ ਆਪਣੇ ਤਰੀਕੇ ਦੇ ਨਾਲ ਇਹ ਵੈਦਰ ਤੇ ਹੁਣ ਸਰਦੀਆਂ ਦੇ ਵਿੱਚ ਸਰਦੀ ਹੋਵੇਗਾ, ਪਰ ਆਪਣੇ ਆਪ ਨੂੰ ਜਿਹੜਾ ਇਹਦਾ ਸਾਹਮਣਾ ਕਰਨ ਦੇ ਲਈ ਤਿਆਰ ਰੱਖਣਾ ਜ਼ਰੂਰੀ ਹੈ ਜੀ।
ਜੀ ਬਿਲਕੁਲ ਜੀ। ਔਰ ਜੌਹਲ ਸਾਹਿਬ, ਆਪਾਂ ਚੋਣਵੀਆਂ ਖਾਸ ਖਬਰਾਂ ਬਾਰੇ ਗੱਲਬਾਤ ਕਰੀਏ। ਇਹਨੂੰ ਤੁਸੀਂ ਵੀ ਬਿਜ਼ੀ ਹੋ ਜੀ, ਇਹ ਹੌਲੀਡੇ ਸੀਜ਼ਨ ਹੈ, ਕਾਫੀ ਫੰਕਸ਼ਨਸ ਅਟੈਂਡ ਕਰਨੇ ਹੁੰਦੇ ਨੇ ਤੁਸੀਂ। ਐਂਡ ਜੇ ਆਪਾਂ ਜੌਹਲ ਸਾਹਿਬ ਗੱਲਬਾਤ ਕਰੀਏ, ਇਹ ਮੈਂ ਮਹੀਨੇ ਨਾ ਅੰਕੜਿਆਂ ਦਾ ਮਹੀਨਾ ਕਹਿੰਦਾ ਹੁੰਦਾ, ਦਸੰਬਰ ਦਾ ਮਹੀਨਾ ਲੇਖਾ ਜੋਖਾ ਦੇਣਾ ਹੁੰਦਾ, ਪਰੰਤੂ ਮੈਨੂੰ ਲੱਗਦਾ ਟੌਪ ਤੇ ਜਿਹੜੇ ਫਰਾਡ ਕਾਲਰਸ ਨੇ ਜਾਂ ਗ੍ਰੈਂਡ ਪੇਰੈਂਟ ਸਕੈਮ ਕਹਿ ਲਓ, ਰੋਮਾਂਸ ਸਕੈਮ ਕਹਿ ਲਓ, ਸੀ ਆਰ ਏ ਸਕੈਮ ਕਹਿ ਲਓ, ਟੈਕਸਟ ਮੈਸੇਜਸ, ਟੈਲੀਕਮਿਊਨੀਕੇਸ਼ਨ ਸਕੈਮ ਲੈ ਲਓ, ਮੈਂ ਕਹਿੰਦਾ ਵੱਡੇ ਵੱਡੇ ਲੈਵਲ ਤੇ ਲੋਕ ਹੱਲੇ ਵੀ ਨਹੀਂ, ਆਮ ਸਰਪ੍ਰਾਈਜ਼ਡ ਕਿ ਸੁਧਰਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇੰਨਾ ਫਰਾਡ ਹੋ ਰਿਹਾ ਤੇ ਫਿਰ ਵੀ ਲੋਕ ਉਸ ਦੇ ਵਿੱਚ ਡੁੱਬੇ ਜਾ ਰਹੇ ਨੇ, ਸ਼ਾਮਲ ਹੋਈ ਜਾ ਰਹੇ ਨੇ ਜੀ। ਕੌਣ ਸਮਝਾਵੇ ਜਿਨ੍ਹਾਂ ਨੂੰ? ਇੰਨੇ ਵੱਡੇ ਲੈਵਲ ਤੇ ਸਕਸੈਸਫੁਲ ਰੇਟ ਇਹ ਫਰਾਡਸ ਕਾਲਰਸ ਜਿੱਤ ਰਹੇ ਨੇ ਜੀ ਤੇ ਅਸੀਂ ਹਾਰ ਰਹੇ ਹਾਂ।
ਯੈਸ, ਨਹੀਂ ਦੇਖੋ ਇਹਦਾ ਚਿਹਰਾ ਮੋਹਰਾ ਟੈਕਨੋਲੋਜੀ ਦੇ ਡਿਵੈਲਪਮੈਂਟ ਦੇ ਹਿਸਾਬ ਨਾਲ ਬਦਲਦਾ ਰਿਹਾ। ਫਰਾਡ ਦਾ ਆਪਾਂ ਦੇਖਦੇ ਸੀ ਵੀ ਈਮੇਲਾਂ ਤੋਂ ਇਹ ਕੰਮ ਸ਼ੁਰੂ ਹੋਇਆ ਸੀਗਾ, ਅੱਜ ਜਿਹੜਾ ਇਹ ਫੋਨ ਕਾਲਾਂ ਤੋਂ, ਸੋਸ਼ਲ ਮੀਡੀਆ ਐਪਸ ਤੋਂ, ਹੁਣ ਤਾਂ ਬੜੇ ਬੜੇ ਜਿਹੜੇ ਲੀਡਰ ਆ ਜਸਟਨ ਟਰੂਡੋ, ਡੋਨਲਡ ਟਰੰਪ, ਸਾਰੇ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਜੀ ਵੀ ਏ ਆਈ ਦੀ ਕਹਿ ਲਓ ਵੀ ਦੁਰਵਰਤੋਂ ਦੇ ਨਾਲ ਉਹ ਬਣਾ ਕੇ ਰਿਲੀਜ਼ ਕੀਤੀਆਂ ਜਾਂਦੀਆਂ, ਲੋਕਾਂ ਨੂੰ ਭੁਲੇਖਾ ਪੈ ਜਾਂਦਾ ਵੀ ਜਸਟਨ ਟਰੂਡੋ ਸਾਹਿਬ, ਜਗਮੀਤ ਸਿੰਘ ਕਹਿ ਰਹੇ ਆ ਵੀ ਇੱਧਰ ਨੂੰ ਇਨਵੈਸਟ ਕਰਦੇ ਹੋ ਇੰਨੇ ਹੋ ਜਾਣਗੇ।
ਹੂੰ ਬਿਲਕੁਲ ਬਿਲਕੁਲ ਹਾਂ
ਸੋ ਬੜਾ ਸਾਵਧਾਨ ਰਹਿਣ ਦੀ ਲੋੜ ਆ ਜੀ ਆਪਣੇ ਆਪ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਦੂਸਰਾ ਪਾਸੇ ਮੈਂ ਆਪਣੇ ਇੱਕ ਦਿਨ ਤੁਹਾਡੇ ਡੈਡ ਨਾਲ ਵੀ ਗੱਲ ਕਰ ਰਿਹਾ ਸੀ, ਦਿਲਬਾਗ ਚਾਵਲਾ ਜੀ ਨਾਲ, ਕਿ ਅੱਜ ਦੇ ਸਮੇਂ ਦੇ ਵਿੱਚ ਲੁੱਟ ਹੋਣ ਲਈ ਤੁਹਾਨੂੰ ਘਰੋਂ ਬਾਹਰ ਜਾਣ ਦੀ ਲੋੜ ਨਹੀਂ ਆ, ਕਿਉਂਕਿ ਸਭ ਕੁਝ ਜਿਹੜਾ ਜੀ ਵੀ ਇਹ ਪੇਮੈਂਟਸ ਵੀ ਤੁਸੀਂ ਸੈੱਲ ਫੋਨ ਜਾਂ ਬਾਕੀ ਇਲੈਕਟ੍ਰੋਨਿਕਸ ਹੀ ਆ, ਉਹ ਤੁਹਾਡੇ ਸੈੱਲ ਫੋਨਾਂ ਦੇ ਵਿੱਚ ਤੇ ਸਕਰੀਨਾਂ ਤੇ ਕੰਪਿਊਟਰਾਂ ਦੇ ਵਿੱਚ ਹੀ ਆ ਸਾਰਾ ਕੁਛ।
ਨਹੀਂ, ਬਿਲਕੁਲ। ਹੂੰ
ਸੋ ਸਕਰੀਨਾਂ ਤੇ ਬੈਠੇ ਬੈਠੇ ਬੈਠੀਆਂ ਬੈਠੀਆਂ ਹੀ ਅੱਜ ਕੱਲ੍ਹ ਲੁੱਟ ਹੋਣ ਦਾ ਆਮ ਰਾਹ ਜਿਹੜਾ ਉਹ ਪੱਧਰਾ ਹੋਈ ਜਾਂਦਾ।
ਬਿਲਕੁਲ ਹੂੰ
ਸੋ ਇਸ ਕਰਕੇ ਬਾਅਦ ਦੇ ਵਿੱਚ ਫਿਰ ਆਪਾਂ ਕਹਿੰਦੇ ਆ ਵੀ ਪੁਲਿਸ ਨੇ ਕੁਛ ਨਹੀਂ ਕੀਤਾ, ਸਿਸਟਮ ਨੇ ਕੁਛ ਨਹੀਂ ਕੀਤਾ, ਸਰਕਾਰ ਨੇ ਕੁਛ ਨਹੀਂ ਕੀਤਾ। ਫਿਰ ਜਦੋਂ ਭਾਈ ਆਪਾਂ ਆਪ ਹੀ ਕੁਛ ਨਹੀਂ ਕੀਤਾ ਤੇ ਸਰਕਾਰਾਂ ਤੇ ਚਲੋ ਫਿਰ ਬਾਅਦ ਦੀ ਗੱਲ ਆ ਨਾ ਦੂਰ ਦੀ। ਪੁਲਿਸਾਂ ਨੇ ਅੱਜ ਤੱਕ ਇਹ ਲੁੱਟ ਹੋਏ ਫਰਾਡ ਹੋਏ ਹੋਏ ਕਿਸੇ ਦੇ ਪੈਸੇ ਜਿਹੜੇ ਹੱਥੀਂ ਟ੍ਰਾਂਸਫਰ ਕੀਤੇ ਉਹ ਕਿਤੇ ਦਵਾ ਦਿੱਤੇ ਹੋਣ, ਇਹਦੀ ਉਦਾਹਰਣ ਬਹੁਤ ਘੱਟ ਮਿਲਦੀ ਆ। ਸੋ ਇਸ ਕਰਕੇ ਉਹ ਤੇ ਬਾਅਦ ਦੇ ਵਿੱਚ ਫਿਰ ਇੱਕ ਤਰੀਕੇ ਦੇ ਨਾਲ ਰਿਪੋਰਟ ਤੱਕ ਹੀ ਸੀਮਤ ਕਈ ਵਾਰੀ ਗੱਲ ਰਹਿ ਜਾਂਦੀ ਆ। ਪਰ ਇਹ ਫਿਰ ਇੱਕ ਤਾਜ਼ਾ ਘਟਨਾ ਵੈਸੇ ਨਾ ਦੁਨੀਆ ਭਰ ਦੇ ਵਿੱਚ ਹੀ ਲੋਕ ਠੱਗ ਹੋ ਰਹੇ ਆ, ਦੁਨੀਆ ਭਰ ਦੇ ਵਿੱਚ ਹੀ, ਕਿਉਂਕਿ ਟੈਕਨੋਲੋਜੀ ਹੈ। ਟੈਕਨੋਲੋਜੀ ਜਿਹੜੇ ਜੀ ਵੀ ਸਾਰੀਆਂ ਇਹ ਐਪਸ ਸਾਰੀ ਦੁਨੀਆ ਤੇ ਇੰਟਰਨੈਟ ਦੇ ਮਾਧਿਅਮ ਦੇ ਨਾਲ ਇੱਕੋ ਜਿਹੀਆਂ ਚੱਲਦੀਆਂ। ਸੋ ਭਾਰਤ ਦੇ ਵਿੱਚ ਇਹਦਾ ਬਹੁਤ ਦੂਰ ਤੱਕ ਜਾਲ ਜਿਹੜਾ ਜੀ ਵੀ ਵਿਛਿਆ ਹੋਇਆ। ਉੱਥੇ ਹੁਣ ਜਨਤਾ ਜਿਹੜੀ ਇਸ ਤਰੀਕੇ ਦੇ ਨਾਲ ਬਹੁਤੀ ਇਨਫੋਰਮੇਸ਼ਨ ਨਾ ਵੀ ਹੋਣ ਕਰਕੇ ਅਣਭੋਲ ਵੀ ਹੈ। ਅਣਭੋਲ ਤਾਂ ਚਲੋ ਇੱਥੇ ਹੁਣ ਆ ਨਿਤ ਦਿਨ ਕਹਿ ਲਓ ਵੀ ਇਹ ਫਰਾਡ ਕਾਲਸ ਦੇ ਸ਼ਿਕਾਰ ਸਾਡੇ ਇੱਥੇ ਟੋਰਾਂਟੋ ਕੈਨੇਡਾ ਨੰਬਰ ਵਨ ਦੇਸ਼ ਦੇ ਵਿੱਚ ਨੰਬਰ ਵਨ ਲੋਕ ਵੀ ਹੋਈ ਜਾਂਦੇ ਆ।
ਹੂੰ
ਪਰ ਇਹ ਜੀ ਵੀ ਮਤਲਬ ਤੁਸੀਂ ਦੇਖੋ ਵੀ ਬਜ਼ੁਰਗ ਆ ਜਿਹੜੀ ਰਿਟਾਇਰਡ, ਉਹਨਾਂ ਦੇ ਕੋਲੋਂ ਅੱਸੀ ਲੱਖ ਰੁਪਈਆ ਟ੍ਰਾਂਸਫਰ ਕਰਾ ਰਿਹਾ, ਮੋਹਾਲੀ ਦੇ ਵਿੱਚ ਰਹਿ ਰਹੀ ਆ ਬਜ਼ੁਰਗ ਬੀਬੀ, ਅੱਸੀ ਲੱਖ ਰੁਪਈਆ।
ਕਿਆ? ਅੱਛਾ
ਸੋ ਇਹ ਹੁਣ ਜੀ ਵੀ ਡਿਜੀਟਲ ਅਰੈਸਟ ਦੇ ਨਾਂ ਤੇ ਜਿਹੜੀ ਇਹ ਟਰਮ ਚੱਲੀ ਹੋਈ ਆ ਵੀ ਉਹ ਕਾਲ ਕਰਦੇ ਆ, ਫਿਰ ਉਹ ਕਹਿਣਗੇ ਜੀ ਕਿਸੇ ਨੂੰ ਦੱਸਿਓ ਨਾ, ਹੁਣ ਤੁਸੀਂ ਫੋਨ ਕੱਟਿਓ ਨਾ, ਹੁਣ ਆ ਜਿਹੜੀ ਵੀ ਕਹਾਣੀ ਉਹਨਾਂ ਨੇ ਗਾਂਹ ਬਣਾਈ ਹੁੰਦੀ ਆ ਵੀ ਉਸ ਤਰੀਕੇ ਦੇ ਨਾਲ ਹੁਣ ਤੁਸੀਂ ਆ ਫਲਾਨੀ ਜਗ੍ਹਾ ਤੇ ਅਸੀਂ ਤੁਹਾਨੂੰ ਦੱਸਦੇ ਆ, ਇਨਸਟਰਕਸ਼ਨ ਫਿਰ ਦਿੱਤੀਆਂ ਜਾਂਦੀਆਂ ਵੀ ਇੱਦਾਂ ਮਨੀ ਟ੍ਰਾਂਸਫਰ ਕਰ ਦਿਓ।
ਜੀ,
ਪਹਿਲਾਂ ਉਹ ਥੋੜ੍ਹਾ ਜਿਹਾ ਨਬਜ਼ ਪਛਾਣਦੇ ਰਹਿੰਦੇ ਆ ਵੀ ਜੇ ਕੋਈ ਚਾਰ ਪੰਜ ਹਜ਼ਾਰ ਪਹਿਲਾਂ ਕਿਸੇ ਨੇ ਕਰ ਦਿੱਤਾ, ਨਹੀਂ ਜੀ ਹੁਣ ਦਸ ਹਜ਼ਾਰ ਹੋਰ ਭੇਜੋ, ਜੇ ਕਿਸੇ ਨੇ ਲੱਖ ਕਰ ਦਿੱਤਾ ਜੀ ਹੁਣ ਪੰਜ ਲੱਖ ਹੋਰ ਭੇਜੋ।
ਓਹੋ
ਸੋ ਇਹ ਡਿਪੈਂਡ ਕਰਦਾ ਹੁੰਦਾ ਵੀ ਕਿਹੜੀ ਸਟੋਰੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਵਲੇਟਾ ਆ ਉਹ ਵਿਅਕਤੀ ਨੂੰ ਪਾਇਆ ਗਿਆ।
ਜੀ,
ਸੋ ਅੱਸੀ ਲੱਖ ਰੁਪਈਆ ਜਿਹੜਾ ਜੀ ਬੀਬੀ ਨੇ ਟ੍ਰਾਂਸਫਰ ਕੀਤਾ।
ਕਿਆ ਬਾਤ।
ਇਦਾਂ ਹੀ ਜਿਹੜਾ ਜੀ ਕੁੱਲ ਮਿਲਾ ਕੇ ਪਿੱਛੇ ਸਾਨੂੰ ਕਹਾਣੀ ਸਮਝ ਲੱਗੀ ਸੀ ਵੀ ਆਪਾਂ ਦੇਖਦੇ ਹਾਂ ਵੀ ਅਮਰੀਕਾ ਕੈਨੇਡਾ ਵੱਲ ਨੂੰ ਪੰਜਾਬ ਦੇ ਵਿੱਚ ਬੈਠੇ ਲੋਕਾਂ ਦੀ ਬਹੁਤ ਝਾਕ ਹੈ, ਤੇ ਉਹ ਬੀਬੀ ਜਿਹੜਾ ਜੀ ਵੀ ਉੱਥੇ ਕੋਈ ਗ੍ਰੀਨ ਕਾਰਡ ਹੋਲਡਰ ਇਦਾਂ ਹੀ ਫੇਕ ਫਰਾਡ ਜਿਹੜੇ ਉਹ ਸੀਗੇ ਫਰਾਡੀਏ, ਉਹਨਾਂ ਨੇ ਜਾਲ ਵਿਛਾਇਆ ਸੀ ਵੀ ਅਸੀਂ ਗ੍ਰੀਨ ਕਾਰਡ ਹੋਲਡਰ ਹਾਂ ਜੀ, ਅਸੀਂ ਪੀ ਆਰ ਹਾਂ ਜੀ, ਤੁਹਾਨੂੰ ਅਮਰੀਕਾ ਲੈ ਜਾਵਾਂਗੇ ਜੀ।
ਹੂੰ
ਉਹ ਐਸੀਆਂ ਗੱਲਾਂ ਬਾਤਾਂ ਦੇ ਵਿੱਚ ਬੀਬੀ ਆਈ ਕਿ ਉਹਨੇ ਆਪਣੇ ਵੀ ਸਾਰੀਆਂ ਜਿੰਨੀਆਂ ਸੇਵਿੰਗਸ ਸੀਗੀਆਂ ਉਹ ਟ੍ਰਾਂਸਫਰ ਕਰ ਦਿੱਤੀਆਂ ਗਾਂਹ ਰਿਸ਼ਤੇਦਾਰਾਂ ਨੂੰ, ਕਿਉਂਕਿ ਆਪਾਂ ਲਾਲਚ ਆ ਨਾ ਵੀ ਉਹਨੇ ਗਰੀਡ ਕਰ ਦਿੱਤਾ ਵੀ ਇੰਨੇ ਇਨਵੈਸਟ ਕਰਦੇ ਹੋ ਤੇ ਇੰਨੇ ਹੋ ਜਾਣਗੇ, ਜਿਹੜਾ ਉਹ ਆਪਾਂ ਰਕਮਾਂ ਦੁੱਗਣੀਆਂ ਤਿੱਗਣੀਆਂ ਕਰਨ ਦੇ ਇਹ ਗਰੀਡ ਦੇ ਲਾਲਚ ਦੇ ਵਿੱਚ ਪੈ ਜਾਂਦੇ ਆ।
ਹਾਂ
ਹਜੇ ਕਿ ਗੁਰਬਾਣੀ ਨੂੰ ਮੱਥਾ ਟੇਕਦੇ ਆ, ਉਹਦੇ ਵਿੱਚ ਲਾਲਚ ਵਾਲੀ ਗੱਲ ਨਹੀਂ ਹੈ, ਪਰ ਦੂਸਰੇ ਪਾਸੇ ਸਾਡੀ ਤਬੀਅਤ ਦੇ ਵਿੱਚੋਂ ਇਹ ਮਾਇਆ ਨੂੰ ਦੁੱਗਣਾ ਤਿੱਗਣਾ ਕਰਨ ਦਾ ਲਾਲਚ ਜਾਂਦਾ ਨਹੀਂ।
ਹਾਂ
ਸੋ ਉਹ ਬੀਬੀ ਵੀ ਜਾਣੀ ਕਿ ਆਪ ਵੀ ਲੁੱਟ-ਪੁੱਟ ਹੋਈ, ਉਹਨੇ ਆਪਣੇ ਸਾਰੇ ਰਿਸ਼ਤੇਦਾਰ ਤੇ ਦੋਸਤਾਂ ਮਿੱਤਰਾਂ ਨੂੰ ਵੀ ਫਿਰ ਗਾਂਹ ਕਿਸੇ ਨੂੰ ਦੱਸਣ ਜੋਗਾ ਵੀ ਨਹੀਂ ਵਿਅਕਤੀ ਰਹਿੰਦਾ ਵੀ ਹਾਂ ਮੇਰੇ ਨਾਲ ਕੀ ਵਾਪਰਿਆ, ਕਿਉਂਕਿ ਜਿਹੜੇ ਐਂਟੀ ਫਰਾਡ ਸੈਂਟਰ ਹੈ ਸਾਡੇ ਕੈਨੇਡਾ ਦੇ ਵਿੱਚ, ਉਹ ਕਹਿੰਦੇ ਜੀ ਕਿ ਮਸੀਂ ਪੰਜ ਪਰਸੈਂਟ ਲੋਕ ਬਾਅਦ ਦੇ ਵਿੱਚ ਸਾਹਮਣੇ ਆਉਂਦੇ ਜਾਂ ਆਉਂਦੀਆਂ ਵੀ ਹਾਂਜੀ ਸਾਡੇ ਨਾਲ ਇਹ ਠੱਗੀ ਦੀ ਕੋਈ ਫਰਾਡ ਦੀ ਘਟਨਾ ਵਾਪਰ ਗਈ ਆ।
ਜੀ,
ਪਚਾਨਵੇਂ ਪਰਸੈਂਟ ਲੋਕ ਤਾਂ ਲੁੱਟ ਹੋਣ ਤੋਂ ਬਾਅਦ ਵੀ ਦਾੜੀ ਵੱਟ ਜਾਂਦੇ ਤੇ ਜਾਂਦੀਆਂ। ਸੋ ਇਸ ਕਰਕੇ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ ਜੀ, ਕਾਫੀ ਮਾਹੌਲ ਖਰਾਬ ਹੈ।
ਬਿਲਕੁਲ ਜੀ। ਨੌ ਜ਼ੀਰੋ ਪੰਜ ਅੱਠ ਇੱਕ ਤਿੰਨ ਇੱਕ ਤਿੰਨ ਦੋ ਜ਼ੀਰੋ ਸੁਣ ਰਹੇ ਹੋ ਤੁਸੀਂ ਪ੍ਰੋਗਰਾਮ ਰੰਗਲਾ ਪੰਜਾਬ। ਤੇ ਜੌਹਲ ਸਾਹਿਬ, ਜੇ ਆਪਾਂ ਥੋੜੀ ਜਿਹੀ ਇਮੀਗ੍ਰੇਸ਼ਨ ਦੀ ਗੱਲਬਾਤ ਕਰੀਏ, ਜੋ ਕਾਫੀ ਚੇਂਜਸ ਆਈਆਂ ਨੇ ਜੀ, ਆ ਚੁੱਕੀਆਂ ਨੇ ਜੀ, ਐਂਡ ਕਾਫੀ ਲੋਕ ਭੁਗਤ ਰਹੇ ਵੀ ਰਹੇ ਨੇ ਜੀ, ਸਕੂਲਸ, ਕਾਲਜਸ, because ਉਹਨਾਂ ਦੇ ਸਿਰ ਤੇ, ਸਟੂਡੈਂਟਾਂ ਦੇ ਸਿਰ ਤੇ ਕਾਫੀ ਕੁਝ ਕਾਲਜਸ ਕਰ ਰਹੇ ਸੀ, ਉਹਨਾਂ ਦੀ ਇਨਕਮ ਆ ਰਹੀ ਜੀ। ਹੁਣੀ ਹੁਣੀ ਮੈਂ ਖਬਰ ਪੜ੍ਹ ਰਿਹਾ ਸੀ ਕਿ ਉਹਨਾਂ ਨੂੰ ਵੀ ਕਾਫੀ ਸ਼ੈਰੀਡਨ ਕਾਲਜ ਤੇ ਵੱਖ-ਵੱਖ ਜਿਹੜੇ ਕਾਲਜਸ ਕਾਫੀ ਇਫੈਕਟ ਹੋ ਰਹੇ ਨੇ, ਕਲਾਸਿਸ ਉਹਨਾਂ ਦੀਆਂ ਬੰਦ ਹੋ ਰਹੀਆਂ ਨੇ। ਪਰੰਤੂ ਉਹਦੇ ਵਿੱਚ ਇੱਕ ਸਿਸਟਮ ਹੈ ਜੀ, ਰੈਫਿਊਜੀ ਸਿਸਟਮ। ਜੇ ਬਾਕੀ ਕੁਛ ਨਾ ਹੋਇਆ ਤਾਂ ਰੈਫਿਊਜੀ ਕਲੇਮ ਕਰ ਲਓ ਜੀ। ਇਹਦੇ ਵਿੱਚ ਵੀ ਕਹਿੰਦੇ ਕੋਈ ਤਬਦੀਲੀ ਆ ਰਹੀ ਹੈ ਜੀ।
ਅਰਸ਼, ਦੇਖੋ, ਜਿੱਥੇ ਸਾਰੀ ਤਰ੍ਹਾਂ ਦੇ ਸਿਸਟਮ ਬ੍ਰੋਕਨ ਸੀਗੇ, ਬ੍ਰੋਕਨ ਸਿਸਟਮ ਨੂੰ ਅਬਿਊਜ਼ ਕਰਕੇ ਜਿਹੜਾ ਜੀ ਵੀ ਕੈਨੇਡਾ ਨੂੰ ਵੀ ਲੁੱਟਿਆ ਪੁੱਟਿਆ ਗਿਆ ਤੇ ਆਪਣੇ ਘਰ ਭਰੇ ਗਏ। ਚਲੋ ਉਹ ਤੇ ਸੀਗੀ ਐਲਐਮਆਈਏ ਦੀ ਠੱਗੀ, ਜਿਹਨੂੰ ਨੱਥਣ ਨੂੰ ਆਪਾਂ ਜੀ ਵੀ ਗਵਰਨਮੈਂਟ ਨੂੰ ਇਹ ਸਮਝਾਉਣ ਦੇ ਵਿੱਚ ਹੀ ਅੱਠ ਸਾਲ ਲੱਗ ਗਏ।
ਹੂੰ ਹੂੰ
ਐਟ the and ਚਲੋ ਉਹ ਸਮਝੇ ਤੇ ਉਸੇ ਤਰੀਕੇ ਦੇ ਐਲਾਨ ਹੋਣੇ ਸ਼ੁਰੂ ਹੋਏ, ਜਿੱਦਾਂ ਦੀਆਂ ਆਪਾਂ ਚਿੱਠੀਆਂ ਤੇ ਉਹਨਾਂ ਨੂੰ ਲਿਖ ਕੇ ਸਾਰਾ ਕੁਝ ਦੱਸ ਰਹੇ ਸੀ ਲਗਾਤਾਰਤਾ ਦੇ ਨਾਲ।
ਜੀ।
ਹੁਣ ਤੇ ਕਈ ਵਾਰੀ ਉਹ ਸੁਝਾਅ ਵੀ ਮੰਗ ਲੈਂਦੇ ਆ ਵੀ ਇਦਾਂ ਕਰ ਰਹੇ ਆ ਜੀ, ਉਦਾਂ ਕਰ ਰਹੇ ਆ, ਦੱਸੋ ਇਹਦੇ ਵਿੱਚ ਕੋਈ ਐਡਜਸਟਮੈਂਟ ਦੀ ਲੋੜ ਹੈਗੀ ਆ। ਤੇ ਸੋ ਇਸ ਤਰੀਕੇ ਦੇ ਨਾਲ ਇਹ ਆ ਜੀ ਵੀ ਹੁਣ ਇਹ ਬਾਕੀ ਸਾਰੇ ਸਿਸਟਮਾਂ ਦੇ ਨਾਲ ਰਿਫਿਊਜੀ ਸਿਸਟਮ ਵੀ ਕਾਫੀ ਜਿਹੜਾ ਜੀ ਵੀ ਹੁਣ ਇਹ ਬ੍ਰੋਕਨ ਸੀਗਾ, ਜਿਹਦੇ ਵਿੱਚ ਇਹ ਆ ਵੀ ਕੈਨੇਡਾ ਦੇ ਵਿੱਚ ਇਹ ਅਬਿਊਜ਼ ਹੀ ਕੀਤਾ ਜਾਂਦਾ ਵੀ ਵੀਜ਼ਾ ਲੈ ਕੇ ਜੇ ਆਏ ਝੂਠ ਮਾਰ ਕੇ ਤੇ ਫਿਰ ਜੇ ਐਂਟਰੀ ਨਾ ਮਿਲੀ ਤੇ ਉੱਥੇ ਸਾਰੇ ਇੱਕਦਮ ਹਥਿਆਰ ਸੁੱਟ ਦਿਓ ਤੇ ਮੈਂ ਤੇ ਹੁਣ ਰਿਫਿਊਜੀ ਆ ਜੀ, ਮੈਂ ਤੇ ਉੱਥੇ ਜੇ ਮੋੜ ਦਿੱਤਾ ਤੇ ਖਤਰਾ ਬਹੁਤ ਵੱਡਾ ਹੋ ਜਾਣਾ, ਹਨਾ।
ਹਾਂ, ਰਾਈਟ,
ਉਹ ਤੇ ਕਈ ਵਾਰੀ ਇਲਜ਼ਾਮ ਵੀ ਜਾਣੀ ਕਿ ਇੰਨੀ ਕਿ ਸ਼ੈਤਾਨੀ ਆਪਣੇ ਸਿਰਾਂ ਦੇ ਵਿੱਚ ਹੁੰਦੀ ਆ, ਉਹ ਇਮੀਗ੍ਰੇਸ਼ਨ ਅਫਸਰਾਂ ਤੇ ਲਾਇਆ ਜਾਂਦਾ ਵੀ ਇਹਨਾਂ ਨੇ ਸਾਨੂੰ ਕਹਿ ਦਿੱਤਾ ਵੀ ਰਿਫਿਊਜੀ ਕਲੇਮ ਕਰੋ, ਜਾਣੀ ਕਿ ਬਾਹਰ ਆ ਕੇ ਵੀ ਜਾਣੀ ਝੂਠ ਮਾਰਨਾ ਵੀ ਉਹ ਸਾਨੂੰ ਤਾਂ ਜੀ ਅਫਸਰਾਂ ਨੇ ਕਿਹਾ ਵੀ ਰਿਫਿਊਜੀ ਕਲੇਮ ਕਰ ਦਿਓ, ਜਦੋਂ ਕੋਈ ਕਹਾਣੀ ਉੱਥੇ ਦੱਸੇ ਬਿਨਾਂ ਨਹੀਂ ਰਿਫਿਊਜੀ ਕੇਸ ਹੁੰਦਾ ਵੀ ਹਾਂਜੀ ਮੈਨੂੰ ਇੰਡੀਆ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਜਾਣ ਦਾ ਖਤਰਾ ਕੀ ਆ।
ਖਤਰਾ ਹੈ। ਹੂੰ ਹੂੰ
ਸੋ ਜੇ ਕਹਾਣੀ ਵਿਅਕਤੀ ਨੇ ਆਪ ਸੁਣਾਈ ਆ ਤੇ ਉਹਦੇ ਵਿੱਚ ਇਮੀਗ੍ਰੇਸ਼ਨ ਅਫਸਰ ਦੀ ਕੀ ਰਿਸਪੌਂਸਿਬਿਲਟੀ ਆ, I don't know.
correct.
ਸੋ ਇਸ ਕਰਕੇ ਇਹ ਆ ਜੀ ਵੀ ਇਹ ਆਪਣੇ ਆਪ ਦੇ ਵਿੱਚ ਗੱਲ ਵੱਖਰੀ, ਪਰ ਹੁਣ ਇਹ ਸਿਸਟਮ ਜਿਹੜਾ ਜੀ ਵੀ ਰਿਵਿਊ ਕਰਨ ਤੇ ਸਰਕਾਰ ਦੇ ਉੱਤੇ ਕਾਫੀ ਪ੍ਰੈਸ਼ਰ ਜਿਹੜਾ ਨਾ ਪਿਛਲੇ ਹਫ਼ਤਿਆਂ ਨਹੀਂ ਇਹ ਸਾਲਾਂ ਤੋਂ ਪੈ ਰਿਹਾ ਸੀਗਾ, ਤੇ ਉਸ ਸਿਸਟਮ ਨੂੰ ਜਿਹੜਾ ਜੀ ਵੀ ਹੁਣ ਰਿਵਿਊ ਕੀਤਾ ਜਾ ਰਿਹਾ ਕਿਉਂਕਿ ਡੋਨਲਡ ਟਰੰਪ ਸਾਹਿਬ ਨੇ ਆਉਣਾ ਤੇ ਉਹਨਾਂ ਦੇ ਕਰਕੇ ਜਿਹੜੀਆਂ ਤਿਆਰੀਆਂ ਕੈਨੇਡਾ ਦੇ ਵਿੱਚ ਆਪਣੇ ਸਿਸਟਮਾਂ ਨੂੰ ਸੰਭਾਲਣ ਦੀਆਂ ਇਹ ਲੱਗੀਆਂ ਹੋਈਆਂ, ਉਹਦੇ ਵਿੱਚ ਹੀ ਹੁਣ ਜੇ ਜਿਹੜਾ ਜੀ ਆਪਾਂ ਪ੍ਰੋਵਿੰਸ਼ੀਅਲ ਲੈਵਲ ਤੇ ਦੇਖਦੇ ਹਾਂ ਕਾਫੀ ਸਾਰੇ ਪ੍ਰਬੰਧ ਹੋ ਰਹੇ ਆ, ਫੈਡਰਲ ਲੈਵਲ ਤੇ ਹੋ ਰਹੇ ਆ, ਜਿਹਦੇ ਵਿੱਚ ਕਿ ਇਮੀਗ੍ਰੇਸ਼ਨ ਮਿਨਿਸਟਰ ਜਿਹੜੇ ਮਾਰਕ ਮਿਲਰ ਕਹਿ ਰਹੇ ਆ ਵੀ ਅਸੀਂ ਇਸ ਰਿਫਿਊਜੀ ਸਿਸਟਮ ਨੂੰ ਵੀ ਹੁਣ ਅਪਡੇਟ ਕਰ ਰਹੇ ਹਾਂ, ਜਿਹਦੇ ਵਿੱਚ ਕਿ ਜਿਹੜਾ ਜੀ ਵੀ ਇਹ ਸੇਫ ਥਰਡ ਕੰਟਰੀ ਐਗਰੀਮੈਂਟ ਆ ਦੋਨਾਂ ਦੇਸ਼ਾਂ ਦੇ ਵਿਚਕਾਰ, ਵੀ ਇਧਰੋਂ ਉਧਰੋਂ ਜੇ ਸਰਹੱਦ ਟੱਪ ਕੇ ਵੀ ਚੌਦਾਂ ਦਿਨਾਂ ਤੋਂ ਪਹਿਲਾਂ ਜਿਹੜਾ ਜੀ ਰਿਫਿਊਜੀ ਕੇਸ ਕੋਈ ਅਪਲਾਈ ਕਰੇ ਤੇ ਫਿਰ ਉਹਨੂੰ ਵਾਪਸ ਮੋੜਿਆ ਜਾ ਸਕਦਾ ਜੇ ਅਮਰੀਕਾ ਤੋਂ ਕੈਨੇਡਾ ਆਏ ਸੀ ਜਾਂ ਕੈਨੇਡਾ ਤੋਂ ਅਮਰੀਕਾ ਗਏ ਸੀ, ਤੇ ਜੇ ਚੌਦਾਂ ਦਿਨਾਂ ਤੋਂ ਜਾਣੀ ਕਿ ਜ਼ਿਆਦਾ ਹੋ ਜਾਣ ਤੇ ਫਿਰ ਰਿਫਿਊਜੀ ਕੇਸ ਕੀਤਾ ਜਾਂਦਾ।
ਹੂੰ ਹੂੰ ਹੂੰ
ਸੋ ਉਹ ਲਕੂਨਾ ਵੀ ਜਿਹੜਾ ਹੁਣ ਕੱਢਣ ਤੇ ਕੰਮ ਕੀਤਾ ਜਾ ਰਿਹਾ ਤੇ ਏਅਰਪੋਰਟਾਂ ਤੇ ਆ ਕੇ ਜਿਹੜਾ ਜੀ ਵੀ ਇਹ ਏਜੰਟਾਂ ਨੂੰ ਜਿਹੜਾ ਦੇ ਕੇ ਝੂਠੇ ਕਾਗਜ਼ ਜਮ੍ਹਾਂ ਕਰਾ ਕੇ ਤੇ ਵੀਜ਼ਾ ਲਗਵਾ ਕੇ ਉਸ ਤੋਂ ਬਾਅਦ ਰਿਫਿਊਜੀ ਕੇਸ ਕੀਤਾ ਜਾਂਦਾ, ਇਸ ਸਭ ਕੁਝ ਤੇ ਵੀ ਜਿਹੜਾ ਜੀ ਰਿਵਿਊ ਆ ਗਵਰਨਮੈਂਟ ਦਾ ਚੱਲ ਰਿਹਾ।
ਕਰੈਕਟ,
ਸੋ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਰਿਫਿਊਜੀ ਸਿਸਟਮ ਆ ਇਹਨੂੰ ਨੱਥੇ ਬਿਨਾਂ ਇਹ ਕੈਨੇਡਾ ਦੇ ਜਿਹੜਾ ਜੀ ਇੱਕ ਤਰੀਕੇ ਦੇ ਨਾਲ ਇਹ ਰਿਫਿਊਜੀ ਸਿਸਟਮ ਆ ਜਿਸ ਤਰ੍ਹਾਂ ਇਸ ਦਾ ਅਬਿਊਜ਼ ਹੋ ਰਿਹਾ, ਕਈਆਂ ਨੂੰ ਇਹ ਬਹੁਤ ਵੱਡਾ ਵਹਿਮ ਆ ਵੀ ਅਸੀਂ ਅੱਜ ਕੇਸ ਲਾਵਾਂਗੇ ਤੇ ਕੱਲ ਨੂੰ ਸਾਨੂੰ ਅੱਠ ਸੌ ਡਾਲਰ ਆਉਣਾ ਸ਼ੁਰੂ ਹੋ ਜਾਣਾ। ਉਹ ਲੋਕਾਂ ਨੂੰ ਕਈ ਵਾਰ ਹੁੰਦਾ ਵੀ ਉਹਨੇ ਕੰਮ ਕਰਕੇ ਨਹੀਂ ਅਸੀਂ ਕਮਾਵਾਂਗੇ ਜਿੰਨਾ ਇੱਦਾਂ ਦੇ ਡਰਾਮੇ ਕਰਕੇ ਕਮਾਵਾਂਗੇ, ਮਤਲਬ ਆਉਣ ਲੱਗ ਜਾਣੇ ਅਕਾਊਂਟਾਂ ਦੇ ਵਿੱਚ।
ਰਾਈਟ.
ਸੋ ਇਸ ਕਰਕੇ ਇਹ ਕੈਨੇਡਾ ਸਦਾ ਜੀ ਵੀ ਇੱਕ ਸਮੁੰਦਰ ਰਿਹਾ ਦੁਨੀਆ ਦੇ ਵਿੱਚ, ਫਰਾਖ ਦਿਲ ਦੇਸ਼ ਜਾਣਿਆ ਜਾਂਦਾ, ਨੰਬਰ ਵਨ ਹੈ, ਐਵੇਂ ਨਹੀਂ ਦੁਨੀਆ ਇੱਧਰ ਨੂੰ ਉੱਠ ਕੇ ਭੱਜੀ ਆਉਂਦੀ।
ਹੂੰ
ਪਰ ਜਿੰਨੀ ਕੁ ਕਿਸੇ ਦੀ ਚੁੰਝ ਸੀ ਉਹ ਚੁੰਝ ਭਰਨ ਦੇ ਵਿੱਚ ਜੇ ਕਿਸੇ ਨੂੰ ਹੱਥ ਮਾਰਨ ਦਾ ਮੌਕਾ ਮਿਲਿਆ ਤੇ ਘੱਟ ਕਿਸੇ ਨੇ ਨਹੀਂ ਕੀਤੀ। ਉਹਦੇ ਵਿੱਚ ਫਿਰ ਇਹ ਵੀ ਹੈਗਾ ਵੀ ਝਾਕ ਰਿਫਿਊਜੀ ਕੇਸ ਕਰਕੇ ਤੇ ਅਸੀਂ ਜਿਹੜਾ ਅੱਠ ਸੌ ਡਾਲਰ ਦੀ ਰੱਖਣ ਲੱਗਦੇ ਆ ਜਾਂ ਲੱਗਦੀਆਂ ਆ। ਸੋ ਕੁੱਲ ਮਿਲਾ ਕੇ ਸਿਸਟਮ ਜਿਹੜਾ ਜੀ ਹੁਣ ਨੱਥਿਆ ਜਾ ਰਿਹਾ ਲੱਗ ਰਿਹਾ।
ਨੌ ਜ਼ੀਰੋ ਪੰਜ ਅੱਠ ਇੱਕ ਤਿੰਨ ਇੱਕ ਤਿੰਨ ਦੋ ਜ਼ੀਰੋ, ਆਖਰੀ ਕੁਐਸਚਨ ਫਿਰ ਜੌਹਲ ਸਾਹਿਬ ਆਣਾ, ਤੁਸੀਂ ਬਿਜ਼ੀ ਹੋ ਜੀ, ਐਂਡ ਹੁਣ ਤਾਂ ਛੁੱਟੀਆਂ ਸ਼ੁਰੂ ਹੋਣ ਵਾਲੀ ਨੇ ਜੀ ਬੱਚਿਆਂ ਦੀਆਂ, ਤੇ ਜਦੋਂ ਬੱਚੇ ਵਾਪਸ ਆਉਣਗੇ ਕੁਛ ਇੱਕ ਕੋਈ ਤਬਦੀਲੀ ਪੀਲ ਸਕੂਲ ਵੱਲੋਂ ਹੋਈ ਹੋ ਰਹੀ ਹੈ ਜੀ, ਤੁਹਾਡੇ ਵੱਲੋਂ ਕੁਝ ਹੋ ਰਹੀ ਹੈ ਇਸ ਨਵੇਂ ਸਾਲ ਦੋ ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਨਵਾਂ ਦੇਖਣ ਨੂੰ ਮਿਲੇਗਾ ਜੀ ਬੱਚਿਆਂ ਨੂੰ?
ਅਰਸ਼, ਅਸੀਂ ਕਾਫੀ ਵੱਡੇ ਜਿਹੜੇ ਆ ਨਾ ਐਕਸ਼ਨਸ ਆਲਰੇਡੀ ਇਨ ਪਲੇਸ ਆ। ਤੁਸੀਂ ਦੇਖ ਰਹੇ ਹੋ ਵੀ ਸੈੱਲ ਫੋਨ ਤੇ ਆਪਾਂ ਕਿੱਡੀ ਵੱਡੀ ਜਦੋਜਹਿਦ ਜਿਹੜੀ ਦੋ ਸਾਲ ਲਗਾਤਾਰਤਾ ਦੇ ਨਾਲ ਕਰਦੇ ਰਹੇ, ਤੇ ਹੁਣ ਜਿਹੜਾ ਬਲੈਂਕਟ ਬੈਨ ਹੈ ਓਨਟਾਰੀਓ ਦੇ ਵਿੱਚ ਉਹ ਸਤੰਬਰ ਤੋਂ ਹੈ। ਤੇ ਮੈਂ ਹੁਣ ਸਕੂਲ ਜਦੋਂ ਵਿਜ਼ਿਟ ਕਰਨ ਜਾਈਦਾ ਬਰੈਂਪਟਨ ਵਾਰਡ ਨੌਂ ਦਸ ਦੇ ਵਿੱਚ, ਤੇ ਸਾਰੇ ਜਿਹੜੇ ਸਟੂਡੈਂਟਸ ਆ, ਟੀਚਰਸ ਆ, ਪੇਰੈਂਟਸ ਆ, ਕਾਫੀ ਵੱਡੀ ਤਸੱਲੀ ਦੇ ਵਿੱਚ ਆ ਵੀ ਇਹ ਬਹੁਤ ਵੱਡੀ ਇੱਕ ਪੁਆੜੇ ਦੀ ਜੜ ਸੀਗੀ। ਭਾਵੇਂ ਕਿ ਪੁਆੜੇ ਦੀ ਜੜ ਆਪਾਂ ਸ਼ੁਰੂ ਤੋਂ ਇਹ ਘਰ ਤੋਂ ਆਪ ਹੀ ਕਰਦੇ ਆ, ਸਕੂਲ ਦੇ ਵਿੱਚ ਤਾਂ ਉਹ ਕਹਿੰਦੇ ਹੀ ਨਹੀਂ ਵੀ ਫੋਨ ਲੈ ਕੇ ਆਓ, ਬੈਨ ਪਹਿਲਾਂ ਹੀ ਸੀਗਾ ਵੀ ਘਰੋਂ ਭੇਜਿਆ ਹੀ ਕਿਉਂ ਜਾਂਦਾ ਸੀਗਾ, ਕਿਉਂ ਇਹ ਇੰਟਰਨੈਟ ਦੇ ਨਾਲ ਲਗਾਤਾਰ ਸਾਰੇ ਤਰ੍ਹਾਂ ਦਾ ਪੈਕਟ ਜਿਹੜੇ ਉਹ ਲੈ ਕੇ ਮਹਿੰਗੇ ਤੋਂ ਮਹਿੰਗੇ ਜਾਣੀ ਸੈੱਲ ਫੋਨ ਲੈ ਕੇ ਨਿਆਣਿਆਂ ਨੂੰ ਦੇਣੇ ਤੇ ਪੁਆੜੇ ਜਾਣੀ ਇਹਨਾਂ ਦੇ ਕੰਡੇ ਆਪ ਬੀਜਣੇ ਉਹਨਾਂ ਦੇ ਰਾਹਾਂ ਦੇ ਵਿੱਚ, ਜਦੋਂ ਸੂਲਾਂ ਬਣ ਕੇ ਚੁੱਭਦੇ ਆ ਤੇ ਫਿਰ ਅਸੀਂ ਕਹਿੰਦੇ ਆ ਵੀ ਹੁਣ ਸਰਕਾਰ ਕੁਝ ਨਹੀਂ ਕਰਦੀ। ਸੋ ਇਸ ਕਰਕੇ ਵੀ ਅਸੀਂ ਤੇ ਇਹ ਕਹਿੰਦੇ ਵੀ ਜੋ ਪੁਆੜੇ ਦੀ ਜੜ ਘਰੋਂ ਹੀ ਨਾ ਸ਼ੁਰੂ ਕਰੀਏ, ਬੈਡਰੂਮਾਂ ਤੱਕ ਡਿਵਾਈਸਸ ਜਿਹੜੀਆਂ ਦੇਖੀਏ ਵੀ ਅਸੀਂ ਬੱਚਿਆਂ ਨੂੰ ਨੰਨੇ ਮੁੰਨਿਆਂ ਨੂੰ ਲੈ ਕੇ ਕਿਉਂ ਦਿੱਤੀਆਂ ਹੋਈਆਂ, ਇਹਨਾਂ ਦੀ ਲੋੜ ਕਿੰਨੀ ਕੁ ਆ। ਸੋ ਨਿਗਰਾਨੀ ਤੋਂ ਬਿਨਾਂ ਤੇ ਫਿਰ ਤੁਹਾਨੂੰ ਪਤਾ ਵੀ ਜਿਹੜਾ ਨਿਵਾਣ ਵੱਲ ਨੂੰ ਉਹ ਪਾਣੀ ਤੇ ਖੁੱਲਾ ਵਗਦਾ ਆਪਣੇ ਆਪ ਹੀ ਫਿਰ ਆਵਾਗੌਣ ਜਾਂਦਾ ਨਾ। ਸੋ ਉਸੇ ਤਰ੍ਹਾਂ ਹੀ ਬੱਚਾ ਵੀ ਇਹ ਆ ਵੀ ਜਿੱਧਰ ਨੂੰ ਉਹਨੂੰ ਰਾਹ ਮਿਲੂਗਾ ਬੁੱਧੀ ਨੂੰ, ਉਧਰ ਨੂੰ ਉਹ ਭਟਕਦੀ ਜਾਊਗੀ। ਸੋਸ਼ਲ ਮੀਡੀਆ ਤੇ ਭਟਕਣ ਦਾ ਰਾਹ ਮੌਜੂਦ ਆ, ਬੱਚੇ ਭਟਕਦੇ ਸੀ, ਸੋ ਉਹਨੂੰ ਆਪਾਂ ਕੋਸ਼ਿਸ਼ ਕੀਤੀ ਆ। ਪਰ ਹੁਣ ਦੂਸਰਾ ਜਿਹੜਾ ਭੈਣ ਭਰਾਵਾਂ ਦਾ ਸਹਿਯੋਗ ਅਸੀਂ ਮੰਗ ਰਹੇ ਆ, ਉਹ ਮੰਗ ਰਹੇ ਆ ਵੀ ਜਿਹੜਾ ਕੈਸ਼ ਘਰੋਂ ਦਿੱਤਾ ਜਾਂਦਾ, ਲੰਚ ਖਰੀਦ ਲਿਓ, ਕਾਫੀ ਖਰੀਦ ਲਿਓ, ਇਹਦੇ ਅਬਿਊਜ਼ ਇਹਦਾ ਜਿਹੜਾ ਘਰੋਂ ਮਿਲਦਾ ਨਾ ਇਹ ਕੈਸ਼, ਇਹ ਉਹੀ ਬੱਚੇ ਇਹ ਕੈਨੇਬਿਸ, ਉਹੀ ਬੱਚੇ ਉਹ ਵੇਪਸ ਖਰੀਦ ਪਾ ਰਹੇ ਆ ਜਿਨ੍ਹਾਂ ਦੇ ਕੋਲ ਇਹ ਕੈਸ਼ ਹੁੰਦਾ ਹੈ। ਜਿੰਨੇ ਵੀ ਪਰਸੈਂਟ ਉਹ ਬੱਚਿਆਂ ਦਾ ਕੋਲੋਂ ਆਪਾਂ ਗੈਸ ਕਰਨਾ ਵੀ ਇੰਨੇ ਕਿ ਆ ਵੀ ਮੇਰੇ ਬੱਚੇ ਨਹੀਂ ਆ, ਹੋਰਨਾਂ ਦੇ ਹੋਣਗੇ। ਸੋ ਉਹ ਸਭ ਕੁਝ ਤੇ ਅਸੀਂ ਤੇ ਇਹਦੇ ਨਾਲ ਹੀ ਫਿਰ ਅਸੀਂ ਦੇਖਿਆ ਵੀ ਆਰਐਲਸੀਪੀ ਤੇ ਅਸੀਂ ਜਿਹੜਾ ਜੀ ਐਲੀਮੈਂਟਰੀ ਕਲਾਸਿਸ ਦੇ ਵਿੱਚ ਆਲਰੇਡੀ ਬੱਸ ਜਿਹੜੀ ਆ ਉਹ ਇਸ ਸਾਲ ਫ੍ਰੀ ਕਰ ਦਿੱਤੀ ਸੀਗੀ ਸਤੰਬਰ ਤੋਂ, ਤੇ ਨੌਵੀਂ ਤੇ ਦਸਵੀਂ ਨੂੰ ਅਸੀਂ ਅਗਲੇ ਸਾਲ, ਜਿਸ ਤਰ੍ਹਾਂ ਤੁਸੀਂ ਪੁੱਛਿਆ ਵੀ ਅਗਲੇ ਸਾਲ ਕੀ ਹੋਏਗਾ, ਉਹ ਬੱਸ ਜਿਹੜੀ ਉਹ ਫ੍ਰੀ ਕਰਨ ਜਾ ਰਹੇ ਹਾਂ। ਤੇ ਗਿਆਰਵੀਂ ਤੇ ਬਾਰ੍ਹਵੀਂ ਦੇ ਵੀ ਆਰਐਲਸੀਪੀ ਦੇ ਸਟੂਡੈਂਟਸ ਲਈ ਬੱਸ ਕਰਨਾ ਫ੍ਰੀ ਉਹ ਸਾਡੀ ਏਜੰਡੇ ਦੇ ਉੱਤੇ ਆ, ਤੇ ਓਨਟਾਰੀਓ ਗਵਰਨਮੈਂਟ ਨੂੰ ਉਹਦਾ ਜਿਹੜਾ ਪਲਾਨ ਹੈ ਅਸੀਂ ਬਣਾ ਕੇ ਭੇਜਿਆ ਹੋਇਆ। ਜਿਉਂ ਹੀ ਸਾਨੂੰ ਓਨਟਾਰੀਓ ਗਵਰਨਮੈਂਟ ਤੋਂ ਉਹ ਫੰਡਿੰਗ ਅਪਰੂਵ ਹੋ ਗਈ, ਅਸੀਂ ਗਿਆਰਵੀਂ ਬਾਰ੍ਹਵੀਂ ਦਾ ਵੀ ਟਾਰਗੇਟ ਆ ਵੀ ਬੱਸ ਫ੍ਰੀ ਕਰਾਂਗੇ। ਸੋ ਬਹੁਤ ਵੱਡਾ ਇਹ ਇੱਕ ਤਰੀਕੇ ਦੇ ਨਾਲ ਮੈਂ ਸਮਝਾਂਗਾ ਵੀ ਪੈਂਹਠ ਸੌ ਤੋਂ ਵੀ ਜ਼ਿਆਦਾ ਫੈਮਲੀਜ਼ ਆ ਜਿਹੜਾ ਉਹਨਾਂ ਨੂੰ ਰਿਲੀਫ ਮਿਲਣ ਮਿਲਣ ਵਾਲੀ ਗੱਲ ਹੋ ਜਾਣੀ ਆ ਜਦੋਂ ਵੀ ਇਹ ਜਿਹੜੇ ਆਰਐਲਸੀਪੀ ਦੀਆਂ ਸਾਰੀਆਂ ਕਲਾਸਿਸ ਦੇ ਵਿੱਚ ਜਿਹੜੀ ਬੱਸ ਆ ਉਹ ਫ੍ਰੀ ਕਰ ਦੇਣੀ ਆ। ਸੋ ਇਸੇ ਤਰੀਕੇ ਦੇ ਨਾਲ ਆਰਐਲਸੀਪੀ ਦੇ ਕੋਰਸਸ ਸਾਡੀ ਕੋਸ਼ਿਸ਼ ਹੈ ਵੀ ਸਤੰਬਰ ਦੋ ਹਜ਼ਾਰ ਛੱਬੀ ਤੋਂ ਅਸੀਂ ਸੰਦਲਵੁੱਡ ਸਕੂਲ ਦੇ ਵਿੱਚ ਸਾਡੇ ਵਾਰਡ ਦਸ ਦੇ ਵਿੱਚ ਵੀ ਲੈ ਆਈਏ, ਤੇ ਵਾਰਡ ਦਸ ਦੇ ਵਿੱਚ ਹੀ ਅਸੀਂ ਇੱਕ ਨਵਾਂ ਵੱਡਾ ਸਕੂਲ ਜਿਹੜਾ ਪਲਾਨ ਕਰ ਰਹੇ ਹਾਂ, ਉਸ ਦੇ ਵਿੱਚ ਵੀ ਅਸੀਂ ਆਰਐਲਸੀਪੀ ਦੇ ਕੋਰਸਸ ਵੀ ਰੱਖਾਂਗੇ। ਤੇ ਜਿਹੜਾ ਫਿਰ ਲੰਬੀ ਸਮਰ ਬ੍ਰੇਕ ਹੁੰਦੀ ਆ ਦੋ ਮਹੀਨਿਆਂ ਦੀ, ਉਹਨੂੰ ਕੱਟ ਕੇ ਇੱਕ ਮਹੀਨੇ ਦੀ ਰੱਖਣ ਵਾਲੀ ਜਿਹੜਾ ਜੀ ਬੈਲੈਂਸਡ ਕੈਲੰਡਰ ਈਅਰ ਆ, ਉਹ ਵੀ ਅਸੀਂ ਉਹ ਨਵੇਂ ਸਕੂਲ ਦੇ ਵਿੱਚ ਲਿਆਉਣ ਦਾ ਯਤਨਸ਼ੀਲ ਜਿਹੜੇ ਉਹ ਰਵਾਂਗੇ। ਸੋ ਕਾਫੀ ਕੁਝ ਨਵਾਂ ਜਿਹੜਾ ਜੀ ਹੁੰਦਾ ਰਹਿੰਦਾ, ਪਰ ਭੈਣ ਭਰਾਵਾਂ ਦਾ ਜਿਹੜਾ ਸਾਨੂੰ ਸਹਿਯੋਗ ਚਾਹੀਦਾ ਵੀ ਕੈਸ਼ ਨਾ ਘਰੋਂ ਦਿਓ, ਤੁਸੀਂ ਸਾਲ ਦੇ ਵਿੱਚ ਦੇਖਿਓ ਕਿੰਨੇ ਪੁਆੜਿਆਂ ਦੀਆਂ ਜੜ੍ਹਾਂ ਆਪਾਂ ਸਕੂਲਾਂ ਦੇ ਵਿੱਚੋਂ ਇਹ ਨਸ਼ਿਆਂ ਵਾਲੀਆਂ, ਲੜਾਈਆਂ ਵਾਲੀਆਂ ਪੁੱਟ ਲਵਾਂਗੇ। ਜਰਾ ਸਹਿਯੋਗ ਦੇ ਕੇ ਦੇਖੋ ਤਾਂ ਸਹੀ।
ਆਲਰਾਈਟ ਜੌਹਲ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।